ਉਹ ਭਰਾਵਾ, ਔਣੇ ਪੌਣੇ ਮੁੱਲ ਦੇ ਉੱਤੇ ਵੇਚ ਦਿੰਦੇ ਆ, ਭੈਣ ਚੋ ਅਗਲੇ ਦੇ ਰੋਟੀ ਨਹੀਂ ਬਣਦੀ।
ਸਹੀ ਹੈ, ਸਹੀ ਹੈ, ਸਹੀ ਹੈ, ਬਸ।
ਨਹੀਂ, ਮੇਰਾ ਤਾਂ ਜੁਗਾੜ ਤਾਂ ਠੀਕ ਹੈ, ਠੀਕ ਹੈ। ਇਹਦੀ ਮਗਰ ਹੁੰਦੀ ਨਾ ਫੋਟੋ ਏਡੀ ਵਧੀਆ ਹੋਣੀ, ਗੱਲ ਛੱਡ। ਇੱਕ ਮਿੰਟ ਬੰਦ। ਠੀਕ ਹੈ ਜੀ। HD, ਠੀਕ ਹੈ ਜੀ, ਠੀਕ ਹੈ ਸਰ।
ਉਸ ਕਰਕੇ ਨਾ ਸਾਡਾ ਮਨ ਉਦੋਂ ਫਿਰ ਦੁਖੀ ਹੁੰਦਾ ਵੀ ਯਾਰ ਮਿਹਨਤ ਅਸੀਂ ਕਰਦੇ।
ਮੈਂ ਤਾਂ ਮੱਥੇ ਲੱਗਦੀ ਹੈ, ਮੇਰੇ ਸਾਹਮਣੇ ਖੜੇ ਆ, ਜੋ ਸਾਨੂੰ ਕੰਮ ਕਰਨਾ ਕਰਨਾ। ਜਿੰਨੀ ਚੋਣ ਤੇ ਨਾ ਖੁਸ਼ ਹੋਣਾ।
ਮੈਂ ਗਾਂ ਮੈਂ ਕਿਹਾ ਮੈਨੂੰ
ਦੱਸਿਆ ਸੀ, ਮੈਂ ਹੁਣੇ ਗਿਆ ਸੀ।
ਇਹ ਚੋਰੀ ਦੇ ਜੀ ਕਿੰਨੇ ਜਣੇ ਫੜੇ ਆ ਜੀ? ਕੀ ਮਾਮਲਾ ਸਾਰਾ ਜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਇਹਨਾਂ ਦੀਆਂ ਹਦਾਇਤਾਂ ਤੇ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਵੀ ਸਬ ਇੰਸਪੈਕਟਰ ਦੀਪਿਕਾ ਰਾਣੀ ਐਸਐਚਓ ਗਿੱਦੜਬਾਹਾ ਨੇ ਬੜਾ ਵਧੀਆ ਕੰਮ ਕੀਤਾ ਇੱਕ। ਇਹਨਾਂ ਨੇ ਦੋ ਚੋਰ ਅਰੈਸਟ ਕਰਕੇ ਤੇ ਪੰਜ ਚੋਰੀ ਦੇ ਮੋਟਰਸਾਈਕਲਾਂ ਨੂੰ ਰਿਕਵਰ ਕੀਤੇ ਤੇ ਜਿਹਦੇ ਸਬੰਧ 'ਚ ਮੁਕੱਦਮਾ ਨੰਬਰ 2 ਮਿਤੀ 5/1/25 ਅੰਡਰ ਸੈਕਸ਼ਨ 303(2), 317(2) ਬੀਐਨਐਸ ਥਾਣਾ ਗਿੱਦੜਬਾਹਾ ਦਾ ਰਜਿਸਟਰ ਕੀਤਾ ਤੇ ਬਾਅਦ 'ਚ ਵਾਧਾ ਜੁਰਮ ਕੀਤਾ ਇਸ 317(2) ਬੀਐਨਐਸ 'ਚ। ਇਹ 'ਚ ਇੱਕ ਵਕੀਲ ਸਿੰਘ ਪੁੱਤਰ ਸੁਖਜੀਤ ਸਿੰਘ ਵਾਸੀ ਕੋਟ ਭਾਈ ਦਾ, ਜਿਹਦੇ ਤੇ ਆਲਰੇਡੀ ਪਹਿਲਾਂ ਦੋ ਮੁਕੱਦਮੇ ਦਰਜ ਹੈ। ਇਹ ਮੋਟਰਸਾਈਕਲ ਚੋਰੀ ਕਰਦਾ ਸੀ ਤੇ ਅੱਗੇ ਵੇਚਦਾ ਸੀ ਜਗਨਦੀਪ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਇੰਦਰਾ ਨਗਰੀ ਗਲੀ ਨੰਬਰ 7 ਅਬੋਹਰ। ਇਹਨਾਂ ਦੋਨਾਂ ਨੂੰ ਅਸੀਂ ਕਾਬੂ ਕਰਕੇ ਦੋ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਰਿਕਵਰ ਕੀਤੇ। ਇਹ ਮੋਟਰਸਾਈਕਲ ਭਾਰੂ ਚੌਂਕ, ਕਚਹਿਰੀ, ਸਿਵਲ ਹਸਪਤਾਲ ਤੇ ਸ਼ਹਿਰ ਗਿੱਦੜਬਾਹਾ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਸੀ।
ਕਿਸ ਤਰੀਕੇ ਨਾਲ ਸਰ ਚੋਰੀ ਕਰਦੇ? ਕੋਈ ਕੀ ਸੀ ਇਹਨਾਂ ਕੋਲ ਕੋਈ ਸਪੈਸ਼ਲ ਜਾਂ ਕਿਸ ਤਰ੍ਹਾਂ ਸੀ ਜੀ ਇਹ?
ਸਪਲੈਂਡਰ ਮੋਟਰਸਾਈਕਲ ਬੱਬਰ ਜੀ, ਆਮ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ। 10 ਕੁ ਮਿੰਟ ਕੋਲੇ ਖੜਦੇ, ਵੇਖਦੇ ਬੰਦਾ ਕੋਈ ਨਹੀਂ ਆਇਆ, ਹੁਣ ਚਾਬੀ ਲਾ ਕੇ ਤੇ ਲੈ ਜਾਂਦੇ।
ਕੋਈ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ ਜੀ?
ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਨੇ, ਪੁੱਛਗਿੱਛ ਜਾਰੀ ਹੈ।
ਜਿੰਨੀ ਵੀ ਬਾਅਦ ਰਿਕਵਰੀ ਹੋਈ ਤੋਂ ਖਲਾਸੀ ਕੀਤੀ ਜਾਣ।
ਕੋਈ ਹੋਰ ਵੀ ਬੰਦੇ ਇਹਨਾਂ ਨਾਲ ਹੈ ਜੁੜੇ ਜੀ ਕੋਈ?
ਇੱਕ ਬੰਦਾ ਨਾਮਜ਼ਦ ਕੀਤਾ ਜੀ, ਬੇਅੰਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਕੋਟ ਭਾਈ, ਜਿਹਨੂੰ ਅਰੈਸਟ ਕਰਨਾ ਬਾਕੀ ਹੈ ਜੀ।
ਸਰ, ਜਿਹੜੀਆਂ ਅਜਿਹੀਆਂ ਘਟਨਾ ਹੁੰਦੀਆਂ, ਆਮ ਪਬਲਿਕ ਨੂੰ ਕੀ ਅਪੀਲ ਕਰੋਗੇ, ਕੀ ਸਹਿਯੋਗ?
ਯਾਰ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਵੀ ਥੋੜ੍ਹੀ ਜਿਹੀ ਆਪ ਵੀ ਇਹਨੂੰ ਇਹਤਿਆਤ ਵਰਤਿਆ ਕਰਨ, ਵੀ ਮੋਟਰਸਾਈਕਲ ਬਾਹਰ 'ਚ ਬਿਨਾਂ ਲਾਓ ਤੋਂ ਖੜਾ ਕਰ ਦਿੰਦੇ ਕਈ ਵਾਰੀ, ਜਾਂ ਤਾਂ ਕੋਈ ਖਿਆਲ ਹੀ ਨਹੀਂ ਕਰਦੇ ਬਾਅਦ 'ਚ। ਮੇਰੇ ਤਾਂ ਉਮੀਦ ਹੈ ਵੀ ਇੱਕ 10 ਰੁਪਏ ਦਾ ਲੋਕ ਆਉਂਦਾ, ਟਾਇਰ ਨੂੰ ਲੱਗ ਜਾਂਦਾ, ਜੋ ਲਾ ਲੈਂਦਾ ਸਾਰਿਆਂ ਨਾਲੋਂ ਵਧੀਆ।